ਅ, ਜ- ਜਦੋਂ ਤੁਸੀਂ IVF ਕਰਦੇ ਹੋ, ਤੁਸੀਂ ਅ, ਉਹ- ਉਸ ਪਰਸਨ ਦੀ ਹਿਸਟਰੀ ਦੇਖਦੇ ਹੋ, ਇੱਕ ਤਾਂ ਇ- ਇੱਕ ਏਜ ਦੇਖਦੇ ਹੋ, ਹੈ ਨਾ, ਅ, ਅ, ਮਤਲਬ ਉਹ ਜਾਂ ਕਿੰਨੇ ਟਾਈਮ ਤੋਂ ਟਰਾਈ ਕਰ ਰਹੇ ਹੈ, ਅ, ਉਹ ਕੀ ਉਨ- ਉਹਨਾਂ ਦੇ ਪੇਰੈਂਟਸ, ਇੱਕ ਇੱਕ ਤਾਂ ਜਿਹੜਾ ਕਪਲ ਟਰਾਈ ਕਰ ਰਿਹਾ, ਉਹਨਾਂ ਦੇ ਘਰ ਦੇ ਵਿੱਚ ਜਿੰਨੇ ਜਣੇ ਆ, ਉਹਨਾਂ ਦੇ ਨਾਲ ਵੀ ਅ, ਕੋਈ ਗੱਲਬਾਤ ਹੁੰਦੀ ਹੈ? ਕਿਉਂਕਿ ਕਈ ਵਾਰੀ ਅ,
ਸਮਟਾਈਮਸ, because ਇਹ ਫਿਜ਼ੀਕਲ ਦੇ ਨਾਲ ਨਾਲ ਇਹਦੇ ਵਿੱਚ ਮੈਂਟਲ ਇਨਵੈਸਟਮੈਂਟ ਬਹੁਤ ਹੈ। Couples are quite traumatized mentally. I see ਕਿ ਕਦੇ ਕਦੇ ਕੋਈ ਮੇਰੇ ਕੋਲ ਲੜਕੀ ਆਏਗੀ with a very good friend or a confidant or a sister ਜਿਹੜੀ ਉਹਨੂੰ ਮੈਂਟਲੀ ਸਪੋਰਟ ਕਰ ਰਹੀ ਹੈ, right? You need support. ਕਿਸੇ ਵੀ ਮੈਡੀਕਲ ਪ੍ਰੋਬਲਮ ਚੋਂ ਜਦੋਂ ਅਸੀਂ ਗੁਜ਼ਰਦੇ ਹਾਂ, ਜਦੋਂ ਅਸੀਂ ਦਵਾਈਆਂ ਖਾਣੀਆਂ ਹੈ, ਰੈਪੀਟੀਟਿਵ ਸਾਡੇ ਡਾਕਟਰ ਵਿਜ਼ਿਟਸ ਹੈ, ਫੇਲਿਅਰਸ ਹੈ, you need a lot of support. I urge people in homes ਜਿਹੜੇ ਇਹ- ਇਹਨਾਂ ਦੇ ਕੱਪ ਇਸ ਇਸ ਤਰ੍ਹਾਂ ਦੇ ਕਪਲਸ ਦਾ ਜਿਹੜਾ ਮਾਈਕਰੋ ਐਨਵਾਇਰਮੈਂਟ ਹੈ, ਜਿਹਦੇ ਵਿੱਚ ਤੁਹਾਡੇ ਮਦਰ ਫਾਦਰ ਜਾਂ ਸਿਸਟਰਸ ਜਾਂ ਸਿਸਟਰ ਇਨ ਲਾਜ਼, ਉੱਥੋਂ ਜੇ ਲਵ ਤੇ ਸਪੋਰਟ ਮਿਲਦਾ ਹੈ ਨਾ, things are beautifully uh, you know they they have more positive results.
ਮਤਲਬ ਫਿਰ chances- ਹਾਂ, chances ਵੀ ਉਹਨਾਂ ਚੀਜ਼ਾਂ ਦੇ ਵੱਧ ਜਾਂਦੇ।
ਇਹ ਤਾਂ ਮੈਂ ਦੇਖਿਆ। ਬਿਲਕੁਲ ਬਿਲਕੁਲ ਵੱਧਦੇ, ਬਿਲਕੁਲ ਵੱਧਦੇ।
ਔਰ ਅ, ਜਿਸ ਤਰੀਕੇ ਦੀਆਂ ਪ੍ਰੋਬਲਮ ਅਗਰ ਕੋਈ ਨਾਰਮਲ ਕਪਲ ਫੇਸ ਕਰ ਰਿਹਾ ਤੇ ਜਿ- ਜਿਸ ਕਪਲ ਨੂੰ ਪਿਆਰ ਮਿਲ ਰਿਹਾ ਘਰ ਤੋਂ, ਉਨੀ Care ਮਿਲ ਰਹੀ ਹੈ, ਤਾਂ ਉਹ ਸ਼ਾਇਦ ਨਹੀਂ ਕਰਦੇ।
Exactly.
ਅ, ਜ- ਜਦੋਂ ਤੁਸੀਂ IVF ਕਰਦੇ ਹੋ, ਤੁਸੀਂ ਅ, ਉਹ- ਉਸ ਪਰਸਨ ਦੀ ਹਿਸਟਰੀ ਦੇਖਦੇ ਹੋ, ਇੱਕ ਤਾਂ ਇ- ਇੱਕ ਏਜ ਦੇਖਦੇ ਹੋ, ਹੈ ਨਾ, ਅ, ਅ, ਮਤਲਬ ਉਹ ਜਾਂ ਕਿੰਨੇ ਟਾਈਮ ਤੋਂ ਟਰਾਈ ਕਰ ਰਹੇ ਹੈ, ਅ, ਉਹ ਕੀ ਉਨ- ਉਹਨਾਂ ਦੇ ਪੇਰੈਂਟਸ, ਇੱਕ ਇੱਕ ਤਾਂ ਜਿਹੜਾ ਕਪਲ ਟਰਾਈ ਕਰ ਰਿਹਾ, ਉਹਨਾਂ ਦੇ ਘਰ ਦੇ ਵਿੱਚ ਜਿੰਨੇ ਜਣੇ ਆ, ਉਹਨਾਂ ਦੇ ਨਾਲ ਵੀ ਅ, ਕੋਈ ਗੱਲਬਾਤ ਹੁੰਦੀ ਹੈ? ਕਿਉਂਕਿ ਕਈ ਵਾਰੀ ਅ,
ਸਮਟਾਈਮਸ, because ਇਹ ਫਿਜ਼ੀਕਲ ਦੇ ਨਾਲ ਨਾਲ ਇਹਦੇ ਵਿੱਚ ਮੈਂਟਲ ਇਨਵੈਸਟਮੈਂਟ ਬਹੁਤ ਹੈ। Couples are quite traumatized mentally. I see ਕਿ ਕਦੇ ਕਦੇ ਕੋਈ ਮੇਰੇ ਕੋਲ ਲੜਕੀ ਆਏਗੀ with a very good friend or a confidant or a sister ਜਿਹੜੀ ਉਹਨੂੰ ਮੈਂਟਲੀ ਸਪੋਰਟ ਕਰ ਰਹੀ ਹੈ, right? You need support. ਕਿਸੇ ਵੀ ਮੈਡੀਕਲ ਪ੍ਰੋਬਲਮ ਚੋਂ ਜਦੋਂ ਅਸੀਂ ਗੁਜ਼ਰਦੇ ਹਾਂ, ਜਦੋਂ ਅਸੀਂ ਦਵਾਈਆਂ ਖਾਣੀਆਂ ਹੈ, ਰੈਪੀਟੀਟਿਵ ਸਾਡੇ ਡਾਕਟਰ ਵਿਜ਼ਿਟਸ ਹੈ, ਫੇਲਿਅਰਸ ਹੈ, you need a lot of support. I urge people in homes ਜਿਹੜੇ ਇਹ- ਇਹਨਾਂ ਦੇ ਕੱਪ ਇਸ ਇਸ ਤਰ੍ਹਾਂ ਦੇ ਕਪਲਸ ਦਾ ਜਿਹੜਾ ਮਾਈਕਰੋ ਐਨਵਾਇਰਮੈਂਟ ਹੈ, ਜਿਹਦੇ ਵਿੱਚ ਤੁਹਾਡੇ ਮਦਰ ਫਾਦਰ ਜਾਂ ਸਿਸਟਰਸ ਜਾਂ ਸਿਸਟਰ ਇਨ ਲਾਜ਼, ਉੱਥੋਂ ਜੇ ਲਵ ਤੇ ਸਪੋਰਟ ਮਿਲਦਾ ਹੈ ਨਾ, things are beautifully uh, you know they they have more positive results.
ਮਤਲਬ ਫਿਰ chances- ਹਾਂ, chances ਵੀ ਉਹਨਾਂ ਚੀਜ਼ਾਂ ਦੇ ਵੱਧ ਜਾਂਦੇ।
ਇਹ ਤਾਂ ਮੈਂ ਦੇਖਿਆ। ਬਿਲਕੁਲ ਬਿਲਕੁਲ ਵੱਧਦੇ, ਬਿਲਕੁਲ ਵੱਧਦੇ।
ਔਰ ਅ, ਜਿਸ ਤਰੀਕੇ ਦੀਆਂ ਪ੍ਰੋਬਲਮ ਅਗਰ ਕੋਈ ਨਾਰਮਲ ਕਪਲ ਫੇਸ ਕਰ ਰਿਹਾ ਤੇ ਜਿ- ਜਿਸ ਕਪਲ ਨੂੰ ਪਿਆਰ ਮਿਲ ਰਿਹਾ ਘਰ ਤੋਂ, ਉਨੀ Care ਮਿਲ ਰਹੀ ਹੈ, ਤਾਂ ਉਹ ਸ਼ਾਇਦ ਨਹੀਂ ਕਰਦੇ।
Exactly.